ਪਿੱਛੇ ਜਿਹੇ ਇੱਕ ਨਾ ਪੰਜਾਬ ਦੇ ਵਿੱਚ ਬੜਾ ਟ੍ਰੈਂਡ ਚੱਲਿਆ ਸੀ ਬਾਹਰ ਜਾਣ ਦਾ, ਤੇ ਉਹਦੇ ਲਈ ਲੋਕੀ ਕੀ ਕਰਦੇ ਸਨ ਕਿ ਆਪਣੇ ਬੱਚਿਆਂ ਨੂੰ, ਜਿਹੜੇ ਮੁੰਡੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ ਸਨ ਜਾਂ ਜ਼ਿਆਦਾ ਪੜ੍ਹ ਲਿਖ ਨਹੀਂ ਸਕਦੇ ਸਨ, ਉਹ ਆਈਲੈਟਸ ਵਾਲੀ ਕੁੜੀ ਲੱਭਦੇ ਸਨ ਤੇ ਉਹਦੇ ਨਾਲ ਵਿਆਹ ਕਰਾ ਕੇ ਦੋਨੇ ਜੀ ਬਾਹਰ ਚਲੇ ਜਾਂਦੇ ਸਨ। ਇਸੇ ਤਰ੍ਹਾਂ ਹੀ ਇੱਕ ਗੁਰਦਾਸਪੁਰ ਦਾ ਮੁੰਡਾ ਸੀ, ਇੱਥੇ ਮੈਂ ਉਹਦਾ ਨਾਮ ਬਦਲ ਕੇ ਦੱਸ ਰਿਹਾ ਹਾਂ, ਉਹਦਾ ਨਾਮ ਸੀ ਸੁਰਿੰਦਰ ਸਿੰਘ। ਤੇ ਸੁਰਿੰਦਰ ਸਿੰਘ ਵੀ ਆਪ ਤੇ ਕੁਝ ਖਾਸ ਪੜ੍ਹਿਆ ਲਿਖਿਆ ਨਹੀਂ ਸੀ, ਤੇ ਇਸ ਕਰਕੇ ਹੁਣ ਇਹ ਜਿਹੜੀ ਇੱਕ ਪੜ੍ਹੀ ਲਿਖੀ ਆਈਲੈਟਸ ਵਾਲੀ ਕੁੜੀ ਨੂੰ ਲੱਭਦਾ ਹੈ ਤੇ ਉਹਦੇ ਨਾਲ ਵਿਆਹ ਕਰਵਾਉਂਦਾ ਹੈ। ਵਿਆਹ ਕਰਵਾ ਕੇ ਪੈਸਾ ਲਾ ਕੇ ਇਹ ਦੋਨੇ ਜਾਣੇ ਯੂਕੇ ਦੇ ਵਿੱਚ ਚਲੇ ਜਾਂਦੇ ਨੇ। ਯੂਕੇ ਜਾ ਕੇ ਇਹਦੀ ਜਿਹੜੀ ਵਾਈਫ ਆ ਉਹ ਸਟੱਡੀ ਕਰਦੀ ਹੈ ਤੇ ਇਹ ਹੁਣ ਲੋਹੇ ਦੀ ਇੱਕ ਫੈਕਟਰੀ ਦੇ ਵਿੱਚ ਵੈਲਡਿੰਗ ਦਾ ਕੰਮ ਕਰਨ ਲੱਗ ਪੈਂਦਾ ਹੈ। ਸੁਰਿੰਦਰ ਸਿੰਘ ਯੂਕੇ ਦੇ ਵਿੱਚ ਕਮਾਈ ਦੇ ਵਿੱਚ ਅਜਿਹਾ ਰੁੱਝ ਜਾਂਦਾ ਹੈ ਕਿ ਉਹ ਦਿਨ ਰਾਤ ਸ਼ਿਫਟਾਂ ਦੇ ਚੱਕਰ ਦੇ ਵਿੱਚ ਆਪਣੀ ਘਰਵਾਲੀ ਨੂੰ ਹੀ ਭੁੱਲ ਜਾਂਦਾ ਹੈ। ਇਹਦੀ ਘਰਵਾਲੀ ਹੁਣ ਜਦੋਂ ਕਾਲਜ ਜਾਂਦੀ ਹੈ, ਉੱਥੋਂ ਦੇ ਮੁੰਡਿਆਂ ਨੂੰ ਦੇਖਦੀ ਹੈ, ਮੁੰਡੇ ਵੀ ਉੱਥੇ ਜ਼ਿਆਦਾਤਰ ਇਹਦੀ ਹਮ ਉਮਰ ਦੇ ਹੁੰਦੇ ਸਨ, ਇਹਦੀ ਵੀ ਕੋਈ ਜ਼ਿਆਦਾ ਉਮਰ ਨਹੀਂ ਸੀ। ਇਹਦੀ ਜਿਹੜੀ ਵਾਈਫ ਸੀ ਉੱਥੇ ਜਾ ਕੇ ਕਈ ਮੁੰਡਿਆਂ ਦੇ ਨਾਲ ਦੋਸਤੀ ਕਰ ਲੈਂਦੀ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਇਹਦਾ ਜਿਹੜਾ ਮਨ ਸੀ ਮੁੰਡਿਆਂ ਵੱਲ ਆਕਰਸ਼ਿਤ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਇਹ ਕਾਲਜ ਦੇ ਵਿੱਚ ਮੁੰਡਿਆਂ ਦੇ ਨਾਲ ਦੋਸਤੀ ਕਰਦੀ ਤੇ ਫਿਰ ਉਹਨਾਂ ਨੂੰ ਬਾਹਰ ਹੋਟਲਾਂ ਦੇ ਵਿੱਚ ਮਿਲਦੀ। ਹੌਲੀ-ਹੌਲੀ ਇਹਦਾ ਜਿਹੜਾ ਇਹ ਚਸਕਾ ਸੀ ਇੰਨਾ ਵੱਧ ਚੁੱਕਿਆ ਸੀ ਕਿ ਇਹ ਹੁਣ ਵੱਖ-ਵੱਖ ਮੁੰਡਿਆਂ ਦੇ ਨਾਲ ਸਰੀਰਕ ਸੰਬੰਧ ਵੀ ਬਣਾਉਂਦੀ ਸੀ, ਕਿਉਂਕਿ ਸੁਰਿੰਦਰ ਖੁਦ ਤੇ ਕੰਮ ਤੇ ਬਿਜੀ ਰਹਿੰਦਾ ਸੀ ਤੇ ਉਹਨੂੰ ਕੁਝ ਨਹੀਂ ਪਤਾ ਸੀ ਕਿ ਉਹਦੀ ਪਤਨੀ ਬਾਹਰ ਕੀ ਕਰ ਰਹੀ ਹੈ। ਹੁਣ ਇਸ ਜਨਾਨੀ ਦਾ ਇੰਨਾ ਦਿਲ ਵੱਧ ਚੁੱਕਿਆ ਸੀ ਕਿ ਇਹ ਹੁਣ ਕਈ ਮੁੰਡਿਆਂ ਨੂੰ ਆਪਣੇ ਫਲੈਟ ਦੇ ਵਿੱਚ ਵੀ ਬੁਲਾਉਣ ਲੱਗ ਪਈ ਸੀ, ਕਿਉਂਕਿ ਸੁਰਿੰਦਰ ਜ਼ਿਆਦਾਤਰ ਕੰਮ ਤੇ ਰਹਿੰਦਾ ਸੀ, ਤਾਂ ਉਹਦੇ ਪਿੱਛੋਂ ਆਪਣੇ ਕਾਲਜ ਦੇ ਇਹ ਮੁੰਡਿਆਂ ਨੂੰ, ਆਪਣੇ ਦੋਸਤਾਂ ਨੂੰ ਘਰੇ ਬੁਲਾਉਂਦੀ ਤੇ ਉਹਨਾਂ ਦੇ ਨਾਲ ਮੂੰਹ ਕਾਲਾ ਕਰਦੀ। ਸੁਰਿੰਦਰ ਸਿੰਘ ਦੀ ਵਾਈਫ ਨੂੰ ਇਹੋ ਜਿਹੀ ਗੰਦੀ ਲਤ ਲੱਗ ਚੁੱਕੀ ਸੀ ਤੇ ਨਾਲੇ ਹੀ ਇਹ ਜਿਹੜੇ ਵੀ ਮੁੰਡਿਆਂ ਦੇ ਨਾਲ ਇਹੋ ਜਿਹਾ ਗਲਤ ਕੰਮ ਕਰਦੀ ਸੀ ਤੇ ਉਹ ਸਾਰੀਆਂ ਚੀਜ਼ਾਂ ਦੀ ਇਹ ਫੋਟੋਆਂ ਵੀ ਖਿੱਚਦੀ ਸੀ ਤੇ ਨਾਲੇ ਹੀ ਵੀਡੀਓ ਵੀ ਬਣਾਉਂਦੀ ਸੀ। ਤੇ ਇਹ ਫੋਟੋਆਂ ਤੇ ਵੀਡੀਓ ਆਪਣੇ ਫੋਨ ਦੇ ਵਿੱਚ ਇਹਨੇ ਇੱਕ ਐਪ ਡਾਊਨਲੋਡ ਕੀਤਾ ਹੋਇਆ ਸੀ, ਉਹ ਐਪ ਦੇ ਵਿੱਚ ਹੀ ਇਹ ਸਾਰੀਆਂ ਫੋਟੋਆਂ ਤੇ ਵੀਡੀਓ ਪਾ ਕੇ ਆਪਣੇ ਕੋਲ ਹੀ ਰੱਖਦੀ ਸੀ। ਪਤਾ ਨਹੀਂ ਇਹ ਕਿਹੋ ਜਿਹਾ ਇਹਨੂੰ ਸ਼ੌਂਕ ਲੱਗਿਆ ਹੋਇਆ ਸੀ, ਪਰ ਕਹਿੰਦੇ ਨੇ ਕਿ ਇਹੋ ਜਿਹਾ ਗਲਤ ਕੰਮ ਕਦੀ ਲੁਕਿਆ ਨਹੀਂ ਰਹਿ ਸਕਦਾ ਤੇ ਆਖਿਰਕਾਰ ਇਹ ਗੱਲ ਹੁਣ ਸੁਰਿੰਦਰ ਤੱਕ ਵੀ ਪਹੁੰਚ ਜਾਂਦੀ ਹੈ। ਹੁਣ ਸੁਰਿੰਦਰ ਸਿੱਧਾ ਆਪਣੀ ਪਤਨੀ ਨੂੰ ਨਹੀਂ ਪੁੱਛ ਸਕਦਾ ਸੀ, ਉਹ ਕੋਈ ਨਾ ਕੋਈ ਸਬੂਤ ਲੱਭ ਰਿਹਾ ਸੀ। ਤੇ ਉਹਦੀ ਹੁਣ ਪਤਨੀ ਜਦੋਂ ਵੀ ਘਰ ਦੇ ਵਿੱਚ ਹੁੰਦੀ ਤਾਂ ਉਹ ਆਪਣੀ ਪਤਨੀ ਦਾ ਫੋਨ ਚੈੱਕ ਕਰਦਾ। ਉਹਦੀ ਪਤਨੀ ਨੂੰ ਇਹ ਲੱਗਦਾ ਸੀ ਕਿ ਇਹ ਤਾਂ ਅਨਪੜ੍ਹ ਹੈ, ਇਹਨੂੰ ਇਹ ਲੱਗਦਾ ਹੈ ਕਿ ਇਹ ਉਹਦੀਆਂ ਫੋਟੋਆਂ ਨੂੰ, ਉਹਦੀਆਂ ਵੀਡੀਓ ਨੂੰ ਨਹੀਂ ਕੱਢ ਸਕਦਾ, ਕਿਉਂਕਿ ਇਹਦੀ ਜਿਹੜੀ ਵਾਈਫ ਸੀ ਇਹਨੇ ਸਾਰੀਆਂ ਫੋਟੋਆਂ ਇੱਕ ਐਪ ਹਾਈਡ ਕਰਕੇ ਰੱਖਿਆ ਹੋਇਆ ਸੀ ਤੇ ਉਸ ਐਪ ਦੇ ਵਿੱਚ ਪਾਈਆਂ ਹੋਈਆਂ ਸਨ ਤੇ ਉੱਤੋਂ ਇਹਨੇ ਐਪ ਨੂੰ ਪਾਸਵਰਡ ਵੀ ਲਾਇਆ ਹੋਇਆ ਸੀ, ਪਰ ਸੁਰਿੰਦਰ ਨੂੰ ਇਹ ਐਪ ਨਹੀਂ ਮਿਲ ਰਿਹਾ ਸੀ। ਹੁਣ ਇਹ ਅਕਸਰ ਹੀ ਜਦੋਂ ਇਹਨੂੰ ਮੌਕਾ ਮਿਲਦਾ ਤੇ ਫੋਨ ਨੂੰ ਚੈੱਕ ਕਰਦਾ ਤੇ ਇਹਦੇ ਫੋਨ ਦੇ ਨਾਲ ਉਹ ਛੇੜਖਾਨੀ ਕਰਦਾ। ਇੱਕ ਦਿਨ ਇਹਨੂੰ ਇਹ ਜਿਹੜਾ ਐਪ ਸੀ ਉਹ ਪਤਾ ਚੱਲ ਜਾਂਦਾ ਹੈ। ਹੁਣ ਇਹ ਐਪ ਨੂੰ ਜਦੋਂ ਉਹ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਐਪ ਦੇ ਉੱਤੇ ਪਾਸਵਰਡ ਲੱਗਿਆ ਹੋਇਆ ਸੀ।
ਹੁਣ ਪਾਸਵਰਡ ਤਾਂ ਇਹਨੂੰ ਪਤਾ ਨਹੀਂ ਸੀ। ਇਹ ਇੱਕ ਨਾ ਤੁੱਕੇ ਦੇ ਨਾਲ ਹੀ ਆਪਣੀ ਪਤਨੀ ਦੀ ਜਿਹੜੀ ਡੇਟ ਆਫ ਬਰਥ ਹੁੰਦੀ ਹੈ, ਉਹਦਾ ਈਅਰ, ਉਹ ਇਹ ਐਪ ਦੇ ਵਿੱਚ ਭਰ ਕੇ ਦੇਖਦਾ ਹੈ ਤੇ ਅਚਾਨਕ ਹੀ ਇਹ ਐਪ ਦਾ ਲੌਕ ਖੁੱਲ੍ਹ ਜਾਂਦਾ ਹੈ। ਹੁਣ ਇਹ ਸਭ ਕੁਝ ਵੇਖ ਲੈਂਦਾ ਹੈ ਤੇ ਉਹਦਾ ਦਿਲ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ। ਉਹਨੂੰ ਜਿਹੜਾ ਸ਼ੱਕ ਸੀ ਉਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਉਹਨੂੰ ਇਹ ਸੀ ਕਿ ਉਹ ਇੰਨਾ ਪੈਸਾ ਲਾ ਕੇ ਬਾਹਰ ਆਇਆ ਹੈ, ਪਰ ਉਹਦੀ ਵਾਈਫ ਇੱਥੇ ਆ ਕੇ ਕੀ ਗੰਦ ਪਾ ਰਹੀ ਹੈ, ਇਹ ਉਹ ਦੇਖ ਨਹੀਂ ਸਕਦਾ ਸੀ। ਸੁਰਿੰਦਰ ਸਿੰਘ ਖੁਦ ਮੁੰਡਾ ਗਲਤ ਨਹੀਂ ਸੀ, ਪਰ ਜਿਹੜੀ ਉਹਦੀ ਜਨਾਨੀ ਸੀ ਉਹ ਪੂਰੀ ਤਰ੍ਹਾਂ ਗਲਤ ਸੀ। ਹੁਣ ਸੁਰਿੰਦਰ ਸਿੰਘ ਆਪਣੀ ਜਨਾਨੀ ਨੂੰ ਬੜੇ ਪਿਆਰ ਦੇ ਨਾਲ ਸਮਝਾਉਂਦਾ ਹੈ ਕਿ ਮੈਂ ਆਪਣੀ ਪੂਰੀ ਜ਼ਮੀਨ ਵੇਚ ਕੇ ਤੈਨੂੰ ਬਾਹਰ ਲੈ ਕੇ ਆਇਆ, ਮੈਂ ਖੁਦ ਬਾਹਰ ਆਇਆ ਤੇ ਇੱਥੇ ਆ ਕੇ ਆਪਾਂ ਆਪਣੇ ਆਪ ਨੂੰ ਸੈੱਟ ਵੀ ਕਰ ਲਿਆ, ਪਰ ਤੂੰ ਜਿਹੜੇ ਗਲਤ ਕੰਮਾਂ ਦੇ ਵਿੱਚ ਪੈ ਗਈ ਐ ਉਹ ਸਾਨੂੰ ਬਰਬਾਦ ਕਰਕੇ ਰੱਖ ਦੇਵੇਗਾ। ਹੁਣ ਇੱਥੇ ਇਹਦੀ ਪਤਨੀ ਉਹਨੂੰ ਕਹਿੰਦੀ ਹੈ ਕਿ ਮੈਂ ਇੱਦਾਂ ਦੀ ਜਨਾਨੀ ਨਹੀਂ ਹਾਂ, ਉਹ ਮੁੰਡੇ ਸਿਰਫ ਮੇਰੇ ਜਸਟ ਫਰੈਂਡ ਨੇ। ਫਿਰ ਉਹਦਾ ਪਤੀ ਕਹਿੰਦਾ ਹੈ ਕਿ ਜਿਹੜੀਆਂ ਫੋਟੋਆਂ ਤੂੰ ਖਿੱਚੀਆਂ ਹੋਈਆਂ ਨੇ ਫੋਨ ਦੇ ਵਿੱਚ, ਇਹ ਸਿਰਫ ਜਸਟ ਫਰੈਂਡ ਵਾਲੀਆਂ ਨਹੀਂ ਹਨ। ਉਹ ਕਹਿੰਦੀ ਹੈ ਕਿ ਮੈਨੂੰ ਮੌਕਾ ਦੇ ਦਿਓ, ਮੈਨੂੰ ਮਾਫ ਕਰ ਦੇਵੋ ਤੇ ਮੈਂ ਸੁਧਰ ਜਾਵਾਂਗੀ। ਇੱਥੇ ਸੁਰਿੰਦਰ ਸਿੰਘ ਵੀ ਇਹਨੂੰ ਇੱਕ ਮੌਕਾ ਹੋਰ ਦੇ ਦਿੰਦਾ ਹੈ ਕਿ ਕੋਈ ਗੱਲ ਨਹੀਂ, ਚਲੋ ਗਲਤੀ ਹੋ ਗਈ, ਤੇ ਉਹ ਕਹਿ ਰਹੀ ਹੈ ਕਿ ਉਹ ਸੁਧਰ ਜਾਵੇਗੀ ਤੇ ਸ਼ਾਇਦ ਉਹ ਸੁਧਰ ਜਾਵੇ। ਹੁਣ ਕੁਝ ਦਿਨ ਬੀਤਦੇ ਨੇ। ਸੁਰਿੰਦਰ ਸਿੰਘ ਜਿੱਥੇ ਕੰਮ ਕਰ ਰਿਹਾ ਹੁੰਦਾ ਹੈ, ਉੱਥੇ ਇੱਕ ਫਿਰੋਜ਼ਪੁਰ ਦਾ ਮੁੰਡਾ ਆ ਕੇ ਇਹਦੇ ਅੰਡਰ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਮੁੰਡੇ ਦੇ ਨਾਲ ਸੁਰਿੰਦਰ ਦੀ ਬੜੀ ਵਧੀਆ ਦੋਸਤੀ ਪੈ ਜਾਂਦੀ ਹੈ। ਇਸ ਮੁੰਡੇ ਨੂੰ ਆਪਣੇ ਛੋਟੇ ਭਰਾਵਾਂ ਵਾਂਗੂ ਇਹ ਮੰਨਣ ਲੱਗ ਪੈਂਦਾ ਹੈ ਤੇ ਆਖਿਰਕਾਰ ਇਹ ਆਪਣੇ ਫਲੈਟ ਦੇ ਵਿੱਚ ਹੀ ਇਹਨੂੰ ਲੈ ਕੇ ਆ ਜਾਂਦਾ ਹੈ ਤੇ ਆਪਣੇ ਫਲੈਟ ਦੇ ਵਿੱਚ ਹੀ ਇਹਨੂੰ ਰਹਿਣ ਵਾਸਤੇ ਜਗ੍ਹਾ ਵੀ ਦੇ ਦਿੰਦਾ ਹੈ। ਹੁਣ ਸੁਰਿੰਦਰ ਦੀ ਪਤਨੀ ਵੀ ਇਸ ਮੁੰਡੇ ਨੂੰ ਆਪਣੇ ਭਰਾਵਾਂ ਵਾਂਗੂ ਸਮਝਦੀ ਸੀ, ਉਹ ਇਹਦੇ ਰੱਖੜੀ ਵੀ ਬੰਨ੍ਹਦੀ ਸੀ। ਪਰ ਕਹਿੰਦੇ ਨੇ ਕਿ ਜਦੋਂ ਇੱਕ ਵਾਰੀ ਬੰਦਾ ਵਿਗੜ ਜਾਵੇ ਤਾਂ ਉਹ ਸੁਧਰਨਾ ਮੁਸ਼ਕਲ ਹੁੰਦਾ ਹੈ ਤੇ ਕੁਝ ਇਸੇ ਤਰ੍ਹਾਂ ਹੀ ਸੁਰਿੰਦਰ ਦੀ ਪਤਨੀ ਦੇ ਨਾਲ ਵੀ ਹੋਇਆ ਸੀ। ਜਿਹੜਾ ਉਹਨੂੰ ਮੁੰਡਿਆਂ ਦਾ ਚਸਕਾ ਲੱਗਿਆ ਹੋਇਆ ਸੀ, ਉਹ ਚਸਕਾ ਹਜੇ ਵੀ ਉਹਦੇ ਦਿਲੋਂ ਦਿਮਾਗ ਦੇ ਉੱਤੇ ਉਸੇ ਤਰ੍ਹਾਂ ਕਾਇਮ ਸੀ। ਹੁਣ ਕੁਝ ਦਿਨ ਤਾਂ ਬੜੇ ਵਧੀਆ ਤਰੀਕੇ ਦੇ ਨਾਲ ਲੰਘ ਗਏ ਸਨ ਤੇ ਇੱਧਰ ਸੁਰਿੰਦਰ ਨੂੰ ਵੀ ਲੱਗ ਰਿਹਾ ਸੀ ਕਿ ਉਹਦੀ ਪਤਨੀ ਸੁਧਰ ਚੁੱਕੀ ਹੈ, ਸਭ ਕੁਝ ਵਧੀਆ ਚੱਲ ਰਿਹਾ ਸੀ। ਪਰ ਕੁਝ ਦਿਨ ਸ਼ਾਂਤ ਰਹਿਣ ਤੋਂ ਬਾਅਦ ਇਹਦੀ ਪਤਨੀ ਫਿਰ ਉਹੀ ਲੱਛਣਾਂ ਤੇ ਆ ਜਾਂਦੀ ਹੈ। ਹੁਣ ਫਿਰ ਇਹ ਮੁੰਡਿਆਂ ਨੂੰ ਬੁਲਾਉਂਦੀ ਤੇ ਆਪਣੇ ਫਲੈਟ ਦੇ ਵਿੱਚ ਹੀ ਉਹਨਾਂ ਦੇ ਨਾਲ ਸੰਬੰਧ ਬਣਾਉਂਦੀ। ਇੱਕ ਦਿਨ ਇਹਨਾਂ ਦੇ ਘਰ ਦੇ ਵਿੱਚ ਇਹ ਜਿਹੜਾ ਮੁੰਡਾ ਰਹਿਣ ਵਾਸਤੇ ਆਇਆ ਹੋਇਆ ਸੀ, ਉਹ ਕੰਮ ਤੇ ਗਿਆ ਹੁੰਦਾ ਹੈ ਤੇ ਹਜੇ ਹਾਫ ਡੇ ਹੀ ਹੋਇਆ ਹੁੰਦਾ ਹੈ ਤੇ ਉਹ ਬਿਮਾਰ ਹੋ ਜਾਂਦਾ ਹੈ। ਸੁਰਿੰਦਰ ਉਹਨੂੰ ਘਰ ਦੇ ਵਿੱਚ ਭੇਜ ਦਿੰਦਾ ਹੈ ਕਿ ਤੂੰ ਜਾ ਕੇ ਰੈਸਟ ਕਰ। ਜਿਸ ਤਰ੍ਹਾਂ ਹੀ ਉਹ ਆਪਣੇ ਫਲੈਟ ਦੇ ਵਿੱਚ ਆਉਂਦਾ ਹੈ ਤਾਂ ਸਾਹਮਣੇ ਦੇਖਦਾ ਹੈ ਕਿ ਸੁਰਿੰਦਰ ਦੀ ਘਰਵਾਲੀ ਆਪਣੇ ਦੋਸਤਾਂ ਦੇ ਨਾਲ ਘਰ ਦੇ ਵਿੱਚ ਹੀ ਰੰਗ ਰਲੀਆਂ ਮਨਾ ਰਹੀ ਹੁੰਦੀ ਹੈ। ਸੁਰਿੰਦਰ ਦੀ ਪਤਨੀ ਮੁੰਡੇ ਨੂੰ ਵੇਖ ਕੇ ਪੂਰੀ ਤਰ੍ਹਾਂ ਡਰ ਜਾਂਦੀ ਹੈ ਕਿ ਇਹ ਸੁਰਿੰਦਰ ਨੂੰ ਦੱਸ ਦੇਵੇਗਾ ਤੇ ਇਸ ਵਾਰੀ ਸੁਰਿੰਦਰ ਉਹਨੂੰ ਹੁਣ ਮਾਫ ਨਹੀਂ ਕਰੇਗਾ। ਇਸ ਲਈ ਹੁਣ ਇਹ ਉਸ ਮੁੰਡੇ ਨੂੰ ਕਹਿੰਦੀ ਹੈ ਜਿਹਨੂੰ ਕਦੀ ਇਹਨੇ ਭਰਾਵਾਂ ਵਾਂਗੂ ਸਮਝਿਆ ਸੀ, ਕਦੀ ਇਹਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹੀ ਸੀ, ਪਰ ਹੁਣ ਇਹ ਮੁੰਡੇ ਨੂੰ ਕਹਿੰਦੀ ਹੈ ਕਿ ਤੂੰ ਸੁਰਿੰਦਰ ਨੂੰ ਕੁਝ ਨਾ ਦੱਸੀਂ ਤੇ ਇਹਦੇ ਬਦਲੇ ਮੇਰੇ ਨਾਲ ਤੂੰ ਜੋ ਮਰਜ਼ੀ ਕਰ ਲੈ, ਮੈਂ ਸਾਰਾ ਕੁਝ ਕਰਨ ਲਈ ਤਿਆਰ ਹਾਂ। ਹੁਣ ਇਹ ਮੁੰਡਾ ਵੀ ਜਵਾਨੀ ਦੇ ਉਸ ਪੜਾਅ ਦੇ ਉੱਤੇ ਸੀ ਜਿਸ ਪੜਾਅ ਦੇ ਉੱਤੇ ਕਾਮ ਸਿਖਰਾਂ ਦੇ ਉੱਤੇ ਹੁੰਦਾ ਹੈ।
ਤੇ ਇਹਨੂੰ ਕੁਝ ਨਹੀਂ ਪਤਾ ਸੀ, ਇੱਥੋਂ ਤੱਕ ਕਿ ਇਹਨੂੰ ਰੱਖੜੀ ਦੇ ਮਾਇਨਿਆਂ ਦਾ ਵੀ ਨਹੀਂ ਪਤਾ ਸੀ ਕਿ ਜਿਸ ਗੁੱਟ ਦੇ ਉੱਤੇ ਜਿਸ ਨੇ ਤੇਰੇ ਰੱਖੜੀ ਬੰਨ੍ਹੀ ਹੈ ਉਹ ਸਮਝ ਲਓ ਤੇਰੀ ਭੈਣਾਂ ਵਰਗੀ ਹੈ, ਪਰ ਇਹ ਉਹਦੇ ਨਾਲ ਜਿਸਮਾਨੀ ਰਿਸ਼ਤਾ ਬਣਾਉਣ ਵਾਸਤੇ ਤਿਆਰ ਹੋ ਜਾਂਦਾ ਹੈ। ਹੁਣ ਇਹ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ ਤੇ ਹੁਣ ਸੁਰਿੰਦਰ ਦੀ ਪਤਨੀ ਨੂੰ ਇਸ ਘਰ ਦੇ ਵਿੱਚ ਹੀ ਸਭ ਕੁਝ ਮਿਲ ਰਿਹਾ ਸੀ ਇਸੇ ਮੁੰਡੇ ਦੇ ਕੋਲੋਂ। ਤੇ ਇਹ ਹੁਣ ਦਿਨ ਰਾਤ ਰਾਸਲੀਲਾ ਇਹਨਾਂ ਦੋਨਾਂ ਦੀ ਘਰ ਦੇ ਵਿੱਚ ਚੱਲਦੀ ਰਹਿੰਦੀ ਸੀ। ਤੇ ਆਖਿਰਕਾਰ ਇਹ ਵੀ ਗੱਲ ਸੁਰਿੰਦਰ ਦੇ ਕੋਲੋਂ ਕਦੋਂ ਤੱਕ ਲੁਕ ਸਕਦੀ ਸੀ? ਤੇ ਇੱਕ ਦਿਨ ਸੁਰਿੰਦਰ ਨੂੰ ਇਹਨਾਂ ਦੋਨਾਂ ਦੇ ਬਾਰੇ ਪਤਾ ਲੱਗ ਜਾਂਦਾ ਹੈ। ਹੁਣ ਇਹ ਸਭ ਕੁਝ ਸੁਰਿੰਦਰ ਦੇ ਵੱਸ ਤੋਂ ਬਾਹਰ ਸੀ। ਉਹ ਆ ਕੇ ਆਪਣੀ ਪਤਨੀ ਦੇ ਨਾਲ ਗੱਲ ਕਰਦਾ ਹੈ, ਉਹਦੇ ਨਾਲ ਲੜਦਾ ਝਗੜਦਾ ਹੈ। ਇਸ ਦਿਨ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਹਰ ਰੋਜ਼ ਕਲੇਸ਼ ਹੁੰਦਾ ਸੀ। ਉਹਨੇ ਇਸ ਮੁੰਡੇ ਨੂੰ ਵੀ ਆਪਣੇ ਘਰੋਂ ਬਾਹਰ ਕੱਢ ਦਿੱਤਾ ਸੀ। ਇਸ ਤੋਂ ਬਾਅਦ ਇਹਦੀ ਪਤਨੀ ਇਹਦੇ ਅਗੇਂਸਟ ਹੋ ਜਾਂਦੀ ਹੈ ਤੇ ਇਹਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਆਪਣੇ ਪਤੀ ਦੇ ਖਿਲਾਫ ਹੀ ਕੰਪਲੇਂਟ ਕਰ ਦਿੱਤੀ ਕਿ ਇਹ ਮੈਨੂੰ ਟੌਰਚਰ ਕਰਦਾ ਹੈ, ਤੇ ਪੁਲਿਸ ਵਾਲੇ ਵੀ ਇਸ ਲੇਡੀ ਦੇ ਪੱਖ ਦੇ ਵਿੱਚ ਹੋ ਗਏ। ਹੁਣ ਕੇਸ ਚੱਲਦਾ ਹੈ ਤੇ ਸੁਰਿੰਦਰ ਨੂੰ ਆਪਣੀ ਪ੍ਰਾਪਰਟੀ ਦੇ ਵਿੱਚੋਂ ਡੇਢ ਕਰੋੜ ਰੁਪਈਆ ਆਪਣੀ ਵਾਈਫ ਨੂੰ ਦੇਣਾ ਪੈਂਦਾ ਹੈ, ਇੱਕ ਫਲੈਟ ਦੇਣਾ ਪੈਂਦਾ ਹੈ ਤੇ ਦੂਜੇ ਬੰਨੇ ਇਹਨੇ ਜਿਹੜੀ ਰੇਂਜ ਰੋਵਰ ਗੱਡੀ ਲਈ ਹੁੰਦੀ ਹੈ ਉਹ ਵੀ ਦੇਣੀ ਪੈਂਦੀ ਹੈ। ਤੇ ਇੱਥੋਂ ਤੱਕ ਕਿ ਜਿਹੜੇ ਸੁਰਿੰਦਰ ਦੇ ਬੱਚੇ ਸਨ ਉਹ ਵੀ ਇਹ ਔਰਤ ਆਪਣੇ ਨਾਲ ਲੈ ਜਾਂਦੀ ਹੈ। ਸੁਰਿੰਦਰ ਦਾ ਇੱਥੇ ਬਿਲਕੁਲ ਵੀ ਕੋਈ ਕਸੂਰ ਨਹੀਂ ਸੀ, ਪਰ ਉਸ ਨੂੰ ਸਾਰਾ ਕੁਝ ਗਵਾਉਣਾ ਪਿਆ ਸਿਰਫ ਇੱਕ ਬਦਚਲਨ ਜਨਾਨੀ ਦੇ ਕਰਕੇ, ਇਹਦੀ ਵਾਈਫ ਦੇ ਕਰਕੇ। ਹੁਣ ਇਹਦੀ ਵਾਈਫ ਸਾਊਥ ਹਾਲ ਦੇ ਵਿੱਚ ਜਿਹੜਾ ਫਿਰੋਜ਼ਪੁਰ ਤੋਂ ਮੁੰਡਾ ਇਹਨਾਂ ਦੇ ਨਾਲ ਰਹਿ ਰਿਹਾ ਸੀ, ਉਹਦੀ ਹੁਣ ਇਹ ਵਾਈਫ ਬਣ ਕੇ ਉਹਦੇ ਨਾਲ ਰਹਿ ਰਹੀ ਹੈ। ਪਰ ਇਹ ਔਰਤ ਕਿੰਨਾ ਕੁ ਚਿਰ ਉਹਦੇ ਨਾਲ ਵੀ ਵਫਾਦਾਰ ਰਹੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਾਕੀ ਦੋਸਤੋ, ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦਾ ਮਜ਼ਾਕ ਉਡਾਉਣਾ ਨਹੀਂ ਸੀ, ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ। ਤੇ ਇਹ ਸਾਰੀਆਂ ਸੱਚੀਆਂ ਕਹਾਣੀਆਂ ਤੁਹਾਨੂੰ ਕੋਈ ਨਾ ਕੋਈ ਸਿੱਖਿਆ ਜ਼ਰੂਰ ਦੇ ਕੇ ਜਾਂਦੀਆਂ ਨੇ, ਇਸ ਲਈ ਕੁਝ ਨਾ ਕੁਝ ਇਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।